ਕੀ ਨਾਮ ਹੈ ਜੀ ਆਪਣਾ?
ਮੇਰਾ ਨਾਮ ਚਰਨਜੀਤ ਸ਼ਰਮਾ ਜੀ।
ਅੱਜ ਤੁਸੀਂ ਪ੍ਰੋਟੈਸਟ ਲਾਇਆ, ਕਾਹਦੇ ਵਾਸਤੇ ਲਾਇਆ ਸਰ?
ਇਹ ਜਿਹੜੇ ਜਗਾੜੂ ਰੇੜੇ ਚੱਲ ਰਹੇ ਨੇ ਜੀ, ਮਤਲਬ ਮੋਟਰਸਾਈਕਲ ਨੂੰ ਜਗਾੜ ਬਣਾ ਕੇ, ਤਿੰਨ ਟਾਇਰਾ ਬਣਾ ਕੇ ਇਹਨੂੰ ਚਲਾ ਰਹੇ ਨੇ। ਉਦਾਂ ਤਾਂ ਸਰਕਾਰ ਕਹਿੰਦੀ ਆ ਵੀ ਚੰਗੇ ਕੰਮ ਕਰੋ, ਜੇ ਮੋਟਰਸਾਈਕਲ ਦੇ ਉੱਤੇ ਤਿੰਨ ਬੰਦੇ ਨੇ ਤਾਂ ਉਹਨਾਂ ਦਾ ਚਲਾਨ ਕੀਤਾ ਜਾਂਦਾ। ਜਿਹੜੇ ਇਹ ਸਰੇਆਮ ਕਾਨੂੰਨ ਦੀਆਂ ਧੱਜੀਆਂ ਉਡਾ ਰਹੇ ਨੇ ਜਗਾੜੂ ਵਹੀਕਲ, ਨਾ ਕੋਈ ਨੰਬਰ ਪਲੇਟ, ਨਾ ਕੋਈ ਲਾਇਸੈਂਸ, ਨਾ ਕੋਈ ਆਰਸੀ ਇਹਨਾਂ ਦੇ ਨਾਮ, ਨਾ ਕੋਈ ਐਫੀਡੈਵਿਟ। ਨੱਬੇ ਪਰਸੈਂਟ ਇਹ ਚੋਰੀ ਦੇ ਮੋਟਰਸਾਈਕਲ ਚੱਲ ਰਹੇ ਨੇ। ਕੀ ਗੱਲ ਕਾਨੂੰਨ ਨੂੰ ਇਹ ਨਹੀਂ ਦੀਂਦਾ ਵੀ ਅਸੀਂ ਹਰ, ਜਿਵੇਂ ਹੁਣ ਸਾਡੀਆਂ ਗੱਡੀਆਂ ਨੇ, ਅਸੀਂ ਕਮਰਸ਼ੀਅਲ ਗੱਡੀਆਂ ਪਲੇਟਾਂ ਲੈਂਦੇ ਹਾਂ, ਟੈਕਸ ਭਰ ਕੇ ਲੈਂਦੇ ਹਾਂ। ਇਹ ਚੀਜ਼ ਦੇਖਣੀ ਚਾਹੀਦੀ ਹੈ ਸਰਕਾਰ ਨੂੰ ਵੀ ਇਹ ਜਿਹੜੇ ਨਾਲ ਤਾਂ ਟੈਕਸ ਨੂੰ ਢਾਹ ਲਾ ਰਹੇ ਨੇ ਸਰਕਾਰ ਨੂੰ, ਕੋਈ ਜੀਐਸਟੀ ਬਿੱਲ ਨਹੀਂ ਜੀ, ਕੁਛ ਨਹੀਂ, ਇਹਨਾਂ ਨੂੰ ਚੈੱਕ ਕਰ ਲਓ, ਪ੍ਰਸ਼ਾਸਨ ਦਾ ਬੰਦਾ ਕੋਈ ਚੈੱਕ ਕਰ ਲਵੇ। ਜਦੋਂ ਮਾਲ ਲੋਡ ਹੋ ਗਿਆ ਜੀ, ਇਹ ਬਿਨਾਂ ਬਿੱਲ ਤੋਂ ਜਾਂਦੀਆਂ ਨੇ। ਇਹ ਕਾਨੂੰਨ ਨੂੰ ਦੇਖਣੀ ਚਾਹੀਦੀ ਹੈ ਇਹ ਚੀਜ਼ ਵੀ ਚੋਰ ਨੂੰ ਚੋਰ ਕਹੇ, ਸਾਧ ਨੂੰ ਸਾਧ ਕਹੇ। ਇਸ ਟਾਈਮ ਅਸੀਂ ਇਹਨਾਂ ਜਿਹੜਾ ਕਾਗਜ਼ ਭਰਦੇ ਹਾਂ, ਆਪਦੀ ਗਰੀਬੀ ਰੇਖਾ ਦੇ ਵਿੱਚ ਉੱਠ ਕੇ ਕਿਸੇ ਤੋਂ ਪੈਸੇ ਫੜ ਕੇ ਆਪਦਾ ਵਹੀਕਲ ਲੈਂਦੇ ਹਾਂ, ਟੈਕਸ ਪੇ ਕਰਦੇ ਹਾਂ, ਆਪਣੀਆਂ ਸੈਲਰੀਆਂ ਦਿੰਦੇ ਹਾਂ, ਆਪਣਾ ਮਤਲਬ ਡਰਾਈਵਰ ਰੱਖਦੇ ਹਾਂ। ਬਹੁਤ ਮੁਸ਼ਕਲਾਂ ਨੇ ਸਾਡੀਆਂ। ਇਹ ਮੁਸ਼ਕਲਾਂ ਸਾਡੀਆਂ ਇਹਨਾਂ ਨੇ ਪਿੱਛੇ ਹਟਾਤੀਆਂ। ਇਹ ਜਗਾੜੂ ਵਹੀਕਲਾਂ ਨੂੰ ਭਗਵੰਤ ਮਾਨ ਸਰਕਾਰ ਨੂੰ ਪਤਾ ਨਹੀਂ ਕੀ ਲੱਗਦਾ ਵੀ ਮੈਂ ਇਹਨਾਂ ਨੇ ਜਿਤਾਇਆ ਸਾਨੂੰ, ਪਰ ਵੋਟਾਂ ਤਾਂ ਅਸੀਂ ਵੀ ਪਾਈਆਂ ਨੇ ਨਾ, ਵੋਟਾਂ ਦੇ ਟਾਈਮ ਸਾਡੀਆਂ ਵੀ ਗੱਡੀਆਂ ਗਈਆਂ ਨੇ। ਇਹ ਸਰਕਾਰ ਦੀ ਨਿੰਦਿਆਯੋਗ ਗੱਲ ਆ ਜਿਹੜਾ ਸਾਨੂੰ ਰੋਡਾਂ ਤੇ ਆਉਣਾ ਪੈ ਰਿਹਾ। ਇੱਕ ਜਿਹੜਾ ਬੰਦਾ ਟੈਕਸ ਦੇ ਰਿਹਾ ਸਰਕਾਰ ਨੂੰ, ਉਹ ਰੋਡ ਤੇ ਖੜਾ, ਚੋਰ ਆ ਜਿਹੜਾ ਉਹ ਸਰੇਆਮ ਚੱਲ ਰਿਹਾ। ਇਹਦੇ ਵਾਸਤੇ ਸਾਡਾ ਇਹ ਧਰਨਾ ਜੀ।
ਇਹ ਕਿੱਥੇ ਕਿੱਥੇ ਲੱਗਿਆ ਜੀ ਪ੍ਰਧਾਨ ਜੀ ਇਹ ਧਰਨਾ ਅੱਜ?
ਇਹ ਆਲ ਪੰਜਾਬ ਦੇ ਵਿੱਚ ਲੱਗਿਆ ਹੋਇਆ ਜੀ, ਜ਼ਿਲ੍ਹੇ ਦੇ ਸਾਡੇ ਜ਼ਿਲ੍ਹੇ ਦੇ ਵਿੱਚ ਸੋਲਾਂ ਸਤਾਰਾਂ ਜਗ੍ਹਾ ਲੱਗਿਆ ਹੋਇਆ।
ਇਹ ਜਿਹੜੇ ਰੇਹੜੀਆਂ ਪਿੱਛੇ ਸਰਕਾਰ ਨੇ ਬੰਦ ਵੀ ਕੀਤੀਆਂ ਸੀ, ਲੇਕਿਨ ਉਹਨਾਂ ਵੱਲੋਂ ਫੇਰ ਵਿਰੋਧ ਕਰਕੇ ਚਾਲੂ ਕਰ ਦਿੱਤੀਆਂ ਗਈਆਂ ਇਹ ਰੇਹੜੀਆਂ।
ਬਿਲਕੁਲ ਜੀ, ਅਸੀਂ ਦੱਸਣਾ ਚਾਹੁੰਦੇ ਹਾਂ ਭਗਵੰਤ ਮਾਨ ਸਾਹਿਬ ਨੂੰ ਵੀ ਜਿਹੜੀਆਂ ਪਿਛਲੀਆਂ ਸਰਕਾਰਾਂ ਸੀ ਉਹਨਾਂ ਦੇ ਟਾਈਮ ਇਹ ਇੰਨੀਆਂ ਖੁੱਲੀਆਂ ਨਹੀਂ ਸੀ ਚੱਲਦੀਆਂ, ਜਦ ਦਾ ਇਹਨਾਂ ਨੇ ਛੋਟ ਦਿੱਤੀ ਆ, ਇਹ ਤਾਂ ਜੀ ਐਂ ਲੱਗਦਾ ਵੀ ਜਿਵੇਂ ਸਰਕਾਰ ਨੇ ਆਪਦੇ ਕਮਾਈ ਵਾਸਤੇ ਚਲਾਈਆਂ ਹੁੰਦੀਆਂ ਨੇ। ਕੋਈ ਇਹਨਾਂ ਨੂੰ ਬੱਤੀ ਤੇ ਨਹੀਂ ਪੁੱਛਦਾ, ਜੇ ਕੋਈ ਬੱਤੀ ਲੰਘ ਜਾਂਦਾ ਤਾਂ ਸਾਡੇ ਵਰਗਿਆਂ ਦਾ ਫੜ ਕੇ ਚਲਾਨ ਕਰਦੇ। ਡਾਲਾ ਖੁੱਲਾ ਚਲਾਨ, ਓਵਰ ਹਾਈਟਾ ਚਲਾਨ। ਇਹ ਚਾਲੀ ਚਾਲੀ ਫੁੱਟ ਦਾ ਮਾਲ ਪਾ ਕੇ ਜਾਂਦੇ ਨਹੀਂ, ਇਹਨਾਂ ਦਾ ਕੋਈ ਚਲਾਨ ਨਹੀਂ ਹੈਗਾ, ਨਾ ਕੋਈ ਇਹਨਾਂ ਨੂੰ ਪੁਲਿਸ ਪ੍ਰਸ਼ਾਸਨ ਵਾਲਾ ਘੇਰਦਾ, ਨਾ ਕੋਈ ਪੁੱਛਦਾ।
ਕਦੋਂ ਤੱਕ ਇਹ ਧਰਨਾ ਚੱਲਣਾ ਅੱਜ?
ਇਹ ਅੱਜ ਪੰਜ ਵਜੇ ਤੱਕ ਦੀ ਕਾਲ ਆ ਜੀ ਸਾਡੀ।
ਕੋਈ ਆਇਆ ਪ੍ਰਸ਼ਾਸਨ ਵੱਲੋਂ ਤੁਹਾਡੇ ਤੋਂ ਮੰਗ ਪੱਤਰ ਲੈਣ ਵਾਸਤੇ?
ਹਾਲ ਤੱਕ ਕੋਈ ਨਹੀਂ ਆਇਆ ਜੀ। ਸਾਨੂੰ ਪ੍ਰਸ਼ਾਸਨ ਦੀ ਬਹੁਤੀ ਲੋੜ ਨਹੀਂ ਹੈਗੀ, ਹੁਣ ਅਸੀਂ ਪ੍ਰਸ਼ਾਸਨ ਨੂੰ ਬਥੇਰੇ ਮੰਗ ਪੱਤਰ ਦੇ ਦੇ ਦੇਖ ਲਏ। ਹੁਣ ਅਸੀਂ ਆਪਦਾ ਜਿਹੜਾ ਇਹ ਚੱਲ ਰਿਹਾ ਸਿਸਟਮ, ਇਹਨੂੰ ਆਪਦੇ ਹਿਸਾਬ ਨਾਲ ਚਲਾਵਾਂਗੇ। ਅਗਰ ਸਾਡੀ ਨਹੀਂ ਸੁਣਵਾਈ ਹੁੰਦੀ ਤਾਂ ਨੌਂ ਤਰੀਕ ਨੂੰ ਅਸੀਂ ਦੁਬਾਰਾ ਮੀਟਿੰਗ ਕਰਕੇ ਫਿਰ ਇਦੋਂ ਵੱਡਾ ਸਿਸਟਮ ਰਚਾਂਗੇ, ਚਾਹੇ ਸਾਨੂੰ ਸੀਐਮ ਦੀ ਕੋਠੀ ਕਿਉਂ ਨਾ ਘੇਰਨੀ ਪਵੇ ਮੋਹਾਲੀ ਜਾ ਕੇ।
ਠੀਕ ਹੈ ਜੀ।
ਹਾਂਜੀ।
ਹੋਰ ਪ੍ਰਧਾਨ ਜੀ, ਕੀ ਨਾਮ ਹੈ ਜੀ ਆਪਣਾ?
ਮੈਂ ਨਾ ਜਿਉਣਾ ਖਾਣਾ ਜੀ, ਮੈਂ ਪ੍ਰਧਾਨ ਆ ਲੱਕੜ ਮੰਡੀ ਯੂਨੀਅਨ ਪਟਿਆਲੇ ਤੋਂ।
ਹਾਂਜੀ, ਅੱਜ ਇਹ ਧਰਨਾ ਲਗਾਇਆ ਗਿਆ ਤਾਂ ਉਹਦੇ ਬਾਰੇ ਦੱਸ ਦਿਓ।
ਇਹ ਜਗਾੜੂ ਰੇਹੜੀਆਂ ਦੇ ਖਿਲਾਫ ਧਰਨਾ ਲੱਗਿਆ ਜੀ ਅੱਜ, ਜੋ ਕਿ ਇੱਕ ਇਹ ਚੋਰ ਸਰਕਾਰ ਆ ਭਗਵੰਤ ਮਾਨ ਵਾਲੀ।
ਅਸੀਂ ਸਾਰੀ ਸਰਕਾਰ ਨੂੰ ਪੰਜਾਹ ਤੋਂ ਸੱਠ ਹਜ਼ਾਰ ਰੁਪਏ ਟੈਕਸ ਦਿੰਦੇ ਆ। ਇਹ ਜਗਾੜੂ ਰੇਹੜੀ ਵਾਲੇ ਕੋਈ ਟੈਕਸ ਨਹੀਂ ਦਿੰਦੇ, ਕੋਈ ਪਾਸਿੰਗ ਨਹੀਂ ਕਰਾਂਦੇ। ਇਹ ਚੋਰੀ ਦਾ ਮਾਲ ਲੱਦ ਕੇ ਭੱਜੇ ਫਿਰ ਰਹੇ ਨੇ, ਬਿਨਾਂ ਬਿੱਲ ਤੋਂ ਮਾਲ ਲੈ ਕੇ ਜਾਂਦੇ ਨੇ। ਜਿਹੜੇ ਵਪਾਰੀ ਨੇ ਉਹ ਵੀ ਇਹਨਾਂ ਨੂੰ ਮਾਲ ਦੇ ਰਹੇ ਨੇ, ਸਾਨੂੰ ਬਿਲਕੁਲ ਵੀ ਮਾਲ ਨਹੀਂ ਦੇ ਰਹੇ ਵਪਾਰੀ ਵਰਗ ਵੀ। ਜਿਹੜੇ ਤੁਸੀਂ ਐਕਸੀਡੈਂਟ ਦੀ ਗੱਲ ਕਰੀ ਆ, ਇਹ ਗੋਨਿਆਣਾ ਦੇ ਵਿੱਚ ਐਕਸੀਡੈਂਟ ਹੋਇਆ, ਬਾਰਾਂ ਤੇਰਾਂ ਬੰਦੇ ਉੱਥੇ ਜਗਾੜੂ ਰੇਹੜੀ ਦੇ ਉੱਤੇ ਬੈਠੇ ਸੀਗੇ, ਐਕਸੀਡੈਂਟ ਦੇ ਨਾਲ ਬਾਰਾਂ ਦੇ ਬਾਰਾਂ ਬੰਦੇ ਮਰ ਗਏ। ਇਹ ਹਾਦਸਿਆਂ ਦੇ ਕਾਰਨ ਹੋ ਰਹੇ ਨੇ। ਸਰੀਆ ਹੀ ਨਹੀਂ ਛੱਡਦੇ, ਗਾਡਰ ਲੰਬਾ ਮਾਲ ਵੀਹ ਵੀਹ ਫੁੱਟੇ ਚਾਲੀ ਚਾਲੀ ਫੁੱਟੇ ਪੈ ਪਾ ਕੇ ਜਾਂਦੇ ਨੇ। ਨਾ ਇਹਨਾਂ ਨੂੰ ਪ੍ਰਸ਼ਾਸਨ ਵੀ ਦੇਖਦਾ ਹੈਗਾ, ਇਹਨਾਂ ਨੂੰ ਕੰਨੀ ਕੋਈ ਇਹਨਾਂ ਦਾ ਚਲਾਨ ਨਹੀਂ ਹੁੰਦਾ ਹੈਗਾ।
ਜੇ ਸਰਕਾਰ ਵੱਲੋਂ ਤੁਹਾਡੀ ਨਾ ਮੰਗ ਮੰਨੀ ਗਈ ਤੇ ਕੀ ਅਗਲਾ ਕਦਮ ਹੈ?
ਅਸੀਂ ਪ੍ਰੋਜੈਕਟ ਕਰਾਂਗੇ, ਅਸੀਂ ਆਪਣਾ ਸੀਐਮ ਦੀ ਕੋਠੀ ਘੇਰਾਂਗੇ, ਸੀਐਮ ਚੰਡੀਗੜ੍ਹ ਵਾਲੀ ਕੋਠੀ ਘੇਰਾਂਗੇ। ਸੰਗਰੂਰ ਧਰਨੇ ਸਾਨੇ ਤਿੰਨ ਵਾਰੀ ਸੀਐਮ ਦੀ ਕੋਠੀ ਦਾ ਘਿਰਾਓ ਕਰ ਲਿਆ, ਸੀਐਮ ਨਾਲ ਅਸੀਂ ਮੀਟਿੰਗਾਂ ਵੀ ਕਰ ਲਈਆਂ, ਉਹਨਾਂ ਨੇ ਬਿਲਕੁਲ ਵੀ ਬੰਦ ਕਰਨ ਦਾ ਸਾਨੂੰ ਆਰਡਰ ਨਹੀਂ ਦਿੱਤਾ ਹੈਗਾ। ਕਹਿੰਦੇ ਅਸੀਂ ਬੰਦ ਨਹੀਂ ਕਰ ਸਕਦੇ ਹੈਗੇ।
ਠੀਕ। ਕੀ ਨਾਮ ਹੈ ਜੀ ਆਪਣਾ?
ਮੇਰਾ ਨਾਮ ਕਸ਼ਮੀਰ ਸਿੰਘ ਜੀ ਮਿੰਟਾ।
ਅੱਜ ਪੰਚਾਇਤ ਧਰਨਾ ਲਾਇਆ, ਕੀ ਕਾਰਨ ਹੈ?
ਇਹ ਸਾਡਾ ਜਿਹੜਾ ਧਰਨਾ ਪੰਜਾਬ ਸਰਕਾਰ ਦੇ ਖਿਲਾਫ ਹੈ ਔਰ ਜਿਹੜੇ ਜਗਾੜੂ ਰੇਹੜੀਆਂ ਬਣਾ ਕੇ ਜਿਹੜੇ ਲੋਕ ਸਾਡੀ ਜਿਹੜੀ ਰੁਜ਼ਗਾਰ ਨੂੰ ਜਿਹੜਾ ਉਹ ਬਹੁਤ ਵੱਡੀ ਢਾਹ ਲਾ ਰਹੇ ਨੇ, ਨਾ ਉਹਨਾਂ ਕੋਲ ਟੈਕਸ ਹੁੰਦਾ, ਨਾ ਉਹਨਾਂ ਕੋਲ ਲਾਇਸੈਂਸ ਹੁੰਦਾ, ਜਿਵੇਂ ਪ੍ਰਧਾਨ ਜੀ ਨੇ ਦੱਸਿਆ, ਨਾ ਹੀ ਸਰਕਾਰ ਉਹਨਾਂ ਨੂੰ ਕੋਈ ਟੂਲ ਤੇ ਰੋਕਦੀ ਆ। ਸਾਨੂੰ ਟੂਲ ਵੀ ਭਰਨਾ ਪੈਂਦਾ, ਟੈਕਸ ਜਦੋਂ ਗੱਡੀ ਕਢਾਉਂਦੇ ਉਦੋਂ ਵੀ ਭਰਨਾ ਪੈਂਦਾ, ਤਾਂ ਛੇ ਮਹੀਨੇ ਬਾਅਦ ਫਿਰ ਕਹਿੰਦੇ ਤੁਹਾਡਾ ਟੈਕਸ ਟੁੱਟ ਗਿਆ ਬਈ ਟੈਕਸ ਭਰੋ। ਇੰਸ਼ੋਰੈਂਸ ਸਾਨੂੰ ਕਰਾਉਣੀ ਪੈਂਦੀ ਆ। ਸਾਰੀਆਂ ਗੱਡੀਆਂ ਲਗਭਗ ਕਿਸ਼ਤਾਂ ਦੇ ਉੱਪਰ ਗੱਡੀਆਂ ਹੁੰਦੀਆਂ ਸਾਡੀਆਂ, ਉਹਨਾਂ ਦੀ ਨਾ ਕੋਈ ਕਿਸ਼ਤ ਹੈ, ਨਾ ਕੋਈ ਲੈਣਾ ਨਾ ਦੇਣਾ, ਰੋਡ ਤੇ ਔਨ ਰੋਡ ਚੱਲ ਰਹੇ ਨੇ ਉਹ, ਨਾ ਉਹਨਾਂ ਨੂੰ ਪੁਲਿਸ ਵਾਲੇ ਕੁਝ ਕਹਿੰਦੇ ਨੇ, ਨਾ ਪ੍ਰਸ਼ਾਸਨ ਕਹਿੰਦਾ। ਭਗਵੰਤ ਮਾਨ ਨੇ ਰਾਤ ਨੂੰ ਬਿਆਨ ਦਿੱਤਾ ਸੀ ਰੇਹੜੀਆਂ ਬੰਦ, ਤਾਂ ਸਵੇਰੇ ਫੈਸਲਾ ਵਾਪਸ ਲੈ ਲਿਆ। ਉਹ ਪਹਿਲਾਂ ਜਿੱਦਾਂ ਪ੍ਰਧਾਨ ਜੀ ਨੇ ਦੱਸਿਆ ਵੀ ਪਹਿਲਾਂ ਘੱਟ ਰੇਹੜੀਆਂ ਸੀ, ਹੁਣ ਮੇਰੇ ਖਿਆਲ 'ਚ ਰੇਹੜੀਆਂ ਵੀ ਰੋਡ ਤੇ ਆਮ ਹੀ ਮਿਲੀ ਜਾਂਦੀਆਂ। ਔਰ ਜਿਹੜੇ ਟਾਟਾ ਹਾਥੀ ਨੂੰ ਜਿਹੜਾ ਜਾਂ ਟ੍ਰੈਫਿਕ ਆਪਣੀ ਗੱਡੀ ਨੂੰ ਜਿਹੜਾ ਲੋਡ ਮਿਲਦਾ ਸੀਗਾ, ਉਹ ਸਾਰੇ ਰੇਹੜੀਆਂ 'ਚ ਵੰਡ ਕੇ ਲੈ ਜਾਂਦੇ ਨੇ। ਇੱਥੋਂ ਤੱਕ ਕਹਿ ਸਕਦਾ ਕਿ ਜਿਹੜੀ ਸਾਈਕਲ ਰੇਹੜੀ ਦੇ ਉੱਪਰ ਇੱਕ ਬੰਦਾ ਮੈਂ ਪਿੱਛੇ ਜੀ ਫੜਿਆ ਵੀ ਸੀ, ਉਹ ਜੌੜੀਆਂ ਸੜਕਾਂ ਤੇ ਮੈਂ ਬੰਦਾ ਫੜਿਆ ਜੀ, ਉਹ ਸਾਈਕਲ ਰੇਹੜੀ ਦੇ ਉੱਪਰ ਮੋਟਰਸਾਈਕਲ ਰੇਹੜੀ ਤੇ ਸਾਈਕਲ ਰੇਹੜੀਆਂ ਚਾਰ ਰੇਹੜੀਆਂ ਪੰਜ ਪਿੱਛੇ ਲੋਡ ਕਰਕੇ ਉਹ ਜਾ ਰਿਹਾ ਸੀਗਾ ਤੇ ਉਹਨੂੰ ਅਸੀਂ ਫੜਿਆ ਵੀ ਸੀ। ਬਾਅਦ ਚਲੋ ਥਾਣੇ ਲਿਜਾ ਕੇ ਉਹਨੇ ਆਪਣੀ ਚਾਬੀ ਲੈ ਲਈ ਜਾਂ ਯੂਨੀਅਨ ਦਾ ਜੋ ਫੈਸਲਾ ਸੀ ਉਹ ਮੰਨਣਾ ਪਿਆ ਸਾਨੂੰ। ਮੈਂ ਸਰਕਾਰ ਨੂੰ ਇਹੀ ਭਗਵੰਤ ਮਾਨ ਨੂੰ ਬੇਨਤੀ ਕਰਦਾ ਕਿ ਸਾਡਾ ਜਾਂ ਤਾਂ ਸਾਨੂੰ ਟੈਕਸ ਮਾਫ ਕਰ ਦਿਓ ਜਾਂ ਸਾਨੂੰ ਕੋਈ ਕੰਸੈਸ਼ਨ ਦਿਓ, ਸਾਨੂੰ ਵੀ ਸਾਨੂੰ ਟੂਲ ਟੈਕਸ ਮਾਫ ਕਰੋ। ਸਾਡਾ ਤੇ ਜੇ ਫਾਸਟੈਗ ਨਹੀਂ ਹੈਗਾ ਤਾਂ ਡਬਲ ਟੂਲ ਟੈਕਸ ਲੱਗਦਾ। ਇਹਨਾਂ ਨੂੰ ਕੋਈ ਪੁੱਛਦਾ ਕੋਈ ਨਹੀਂ। ਕੀ ਗੱਲ ਇਹਨਾਂ ਦੇ ਜ਼ਿਆਦੇ ਬੱਚੇ ਨੇ ਜਾਂ ਜਿਹੜੇ ਸਾਡੇ ਭਾਈਚਾਰਾ ਜਿਹੜਾ ਡਰਾਈਵਰ ਜਾਂ ਟੈਂਪੂ ਯੂਨੀਅਨ ਜਿਹੜਾ ਅੱਜ ਅਸੀਂ ਅੱਜ ਅਸੀਂ ਅੱਕ ਕੇ ਦੁਖੀ ਹੋ ਕੇ ਸਰਕਾਰ ਤੋਂ ਅੱਜ ਇਹ ਕਦਮ ਚੁੱਕਿਆ। ਪ੍ਰਧਾਨ ਜੀ ਦੇ ਜਿਹੜੇ ਪੰਜਾਬ ਦੇ ਸਾਡੇ ਪ੍ਰਧਾਨ ਆ, ਉਹਨਾਂ ਦੇ ਕਹਿਣ ਤੇ ਅੱਜ
ਇੱਕ ਐਕਸੀਡੈਂਟ ਦੀ ਵੀ ਰੇਹੜੀਆਂ ਦਾ ਕਾਰਨ ਬਣਦੇ ਇਹ ਵਾਲੀਆਂ ਰੇਹੜੀਆਂ ਜਿਹੜੀ ਜੁਗਾੜੂ ਹੁੰਦੀਆਂ।
ਇਹ ਅਸੀਂ ਅੱਜ ਪੰਜਾਬ ਪ੍ਰਧਾਨ ਦੇ ਕਹਿਣ ਤੇ ਚੱਕਾ ਜਾਮ ਵੀ ਕੀਤਾ ਔਰ ਉਹਨਾਂ ਦਾ ਜਿਹੜਾ ਹੁਕਮ ਸੀਗਾ ਉਹਦੇ ਅਨੁਸਾਰ ਨੌ ਤੋਂ ਪੰਜ ਔਰ ਗਿਆਰਾਂ ਸੌ ਰੁਪਈਆ ਜੇ ਕੋਈ ਸਾਨੂੰ ਲੋਡ ਅੱਜ ਗੱਡੀ ਮਿਲਦੀ ਆ, ਲੋਡ ਗੱਡੀ ਨੂੰ ਗਿਆਰਾਂ ਸੌ ਰੁਪਈਆ ਜਿਹੜਾ ਜੁਰਮਾਨੇ ਵਜੋਂ ਵਸੂਲ ਵੀ ਕਰ ਰਹੇ ਆ, ਕੀਤਾ ਵੀ ਆ। ਔਰ ਅਸ਼ਾਂਤਮਈ ਢੰਗ ਦੇ ਨਾਲ ਅਸੀਂ ਜਿਹੜਾ ਸੀ ਅੱਜ ਰੋਡ ਜਾਮ ਕੀਤਾ।
ਠੀਕ ਹੈ।